ਗਰਸਿਆ ਏ, ਆਪਣੇ ਉਹਨਾਂ ਕੀਤੇ ਹੋਏ ਕਰਮਾਂ ਨੂੰ ਯਾਦ ਕਰਕੇ ਕਿਵੇਂ ਝੂਰਦਾ ਏ, ਕਿਵੇਂ ਆਪਣੇ ਬੁਰੇ ਦਿਨਾਂ ਨੂੰ, ਆਪਣੇ ਬੁਰੇ ਕੰਮਾਂ ਨੂੰ ਯਾਦ ਕਰਕੇ ਉਸ ਬੈਠੀ ਹੋਈ ਛੰਨ ਦੇ ਵਿੱਚ ਝੂਰਦਾ ਏ ਤੇ ਕਿਵੇਂ ਫਿਰ ਸੱਚੇ ਪਾਤਸ਼ਾਹ ਰੱਬ ਨੂੰ ਯਾਦ ਕਰਦਾ ਏ। ਆਓ ਮੇਰੇ ਸਾਥੀਆਂ ਪਾਸੋਂ ਇੰਜ ਸਰਵਣ ਕਰ ਲਈਏ ਜੀ।
ਵਾਹਿਗੁਰੂ। ਸੱਚ ਕਹਿਣ ਸਿਆਣੇ ਜੀ, ਹਰ ਕੰਮ ਸੋਚ ਸੰਭਲ ਕੇ ਕਰੀਏ, ਜਿੱਥੋਂ ਪਛਤਾਉਣਾ ਪੈ ਪਹਿਲਾ ਕਦਮ ਸੰਭਲ ਕੇ ਧਰੀਏ।
ਓ ਫੇਰ ਗਲਤੀ ਕਰਦਾ ਨਾ ਬੰਦਾ ਜੇਕਰ ਮਨ ਨੂੰ ਤਾੜੇ, ਹਨ ਬੁਰਿਆਂ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਓ ਸੱਚ ਕਹਿਣ ਸਿਆਣੇ ਜੀ, ਹਰ ਕੰਮ ਸੋਚ ਸੰਭਲ ਕੇ ਕਰੀਏ, ਜਿੱਥੋਂ ਪਛਤਾਉਣਾ ਪੈ ਪਹਿਲਾ ਕਦਮ ਸੰਭਲ ਕੇ ਧਰੀਏ।
ਓ ਫੇਰ ਗਲਤੀ ਕਰਦਾ ਨਾ ਬੰਦਾ ਜੇਕਰ ਮਨ ਨੂੰ ਤਾੜੇ, ਹਨ ਬੁਰਿਆਂ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਉਹ ਜਿਸ ਨੂੰ ਲੱਗ ਜਾਂਦੀ ਹੈ ਜੂਏ ਦੀ ਬੁਰੀ ਬਿਮਾਰੀ, ਸੀ ਪਾਂਡੋ ਵੀਰਾਂ ਨੇ ਜੂਏ ਵਿੱਚ ਇਸਤਰੀ ਹਾਰੀ।
ਆ ਨੀਵੀਂ ਪਾ ਬੈਠੇ ਸੀ ਓ ਹੋ, ਨੀਵੀਂ ਪਾ ਬੈਠੇ ਸੀ ਸੀ ਜੋ ਪੰਚਾਲੀ ਦੇ ਲਾੜੇ, ਹਨ ਬੁਰਿਆਂ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਉਹ ਨਸ਼ਿਆਂ ਵਿੱਚ ਪੈ ਕੇ ਤੇ ਨਸ਼ਿਆਂ ਵਿੱਚ ਪੈ ਕੇ ਤੇ ਕਈਆਂ ਜੀਵਨ ਨਰਕ ਬਣਾਇਆ ਸੀ, ਜੋ ਪਿਓ ਦਾਦੇ ਦਾ ਸਾਰਾ ਵੇਚ ਵੱਟ ਕੇ ਖਾਇਆ।
ਓ ਫੇਰ ਪੈਸੇ ਪੈਸੇ ਲਈ ਕੱਢਦੇ ਨੇ ਲੋਕਾਂ ਦੇ ਹਾੜੇ, ਹਨ ਬੁਰਿਆਂ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਉਹ ਲਾਲਚ ਵਿੱਚ ਆ ਕੇ ਤੇ ਬੰਦਾ ਨਹੀਂ ਬਦੀਆਂ ਤੋਂ ਡਰਦਾ, ਸੱਚ ਕਹਿਣ ਸਿਆਣੇ ਜੀ, ਦੀਵਾ ਚੋਰ ਕਰੇ ਨਹੀਂ ਬਲਦਾ।
ਓ ਕਦੇ ਵੀ ਵਸਦੇ ਨਾ ਜਿੰਨਾ ਹੋਰ ਹੋਣ ਕਰ ਜਾੜੇ, ਹਨ ਬੁਰਿਆਂ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਉਹ ਚੋਰਾਂ ਤੇ ਠੱਗਾਂ ਨੂੰ, ਚੋਰਾਂ ਤੇ ਠੱਗਾਂ ਨੂੰ ਕਹਿੰਦੇ ਨਾ ਖਾਂਦਿਆਂ ਨੂੰ ਵੇਖੇ, ਹਿਰਦੇ ਕੰਬ ਜਾਂਦੇ ਨੇ ਹੁੰਦੇ ਜਦ ਥਾਣਿਆਂ ਵਿੱਚ ਲੇਖੇ।
ਓ ਇੰਜ ਪੂਰੀ ਪੈਂਦੀ ਨਾ ਭਾਵੇਂ ਲੱਖ ਮਾਰੀਏ ਤਾੜੇ, ਹਨ ਬੁਰਿਆਂ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਉਹ ਜੋ ਚੁਸਤ ਚਲਾਕੀ ਨਾ ਲੋਕਾਂ ਦੇ ਸਿੰਗ ਫਸਾਉਂਦੇ, ਇੱਕ ਦਿਨ ਆ ਜਾਂਦਾ ਹੈ ਆਪ ਕੜੀਕੀ ਵਿੱਚ ਫਸ ਜਾਂਦੇ।
ਓ ਕਦੇ ਵੀ ਵਸਦੇ ਨਾ, ਓ ਕਦੇ ਵੀ ਵਸਦੇ ਨਾ ਜੋ ਪਾਉਂਦੇ ਲੋਕਾਂ ਘਰੀ ਪਵਾੜੇ, ਹਨ ਬੁਰਿਆਂ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਉਹ ਜੇ ਬੁਰਿਆਂ ਬੰਦਿਆਂ ਕੋਲ ਬੰਦਾ ਚਾਰ ਦਿਹਾੜੇ ਬਹਿ ਜੂ, ਉਹ ਵੇਖ ਵੇਖ ਕੇ ਤੇ ਆਦਤ ਉਹਦੇ ਜੈਸੀ ਪੈ ਜੂ।
ਓ ਬੇਈਮਾਨ ਕਮੀਨੇ ਨੂੰ, ਹੋ ਬੇਈਮਾਨ ਕਮੀਨੇ ਨੂੰ ਬੰਦਾ ਕਦੇ ਨਾ ਵਿਹੜੇ ਵਾੜੇ, ਹਨ ਬੁਰਿਆਂ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਉਹ ਇੱਕ ਨਾਮ ਭਜਨ ਬਾਝੋਂ ਬੰਦਿਆ ਸਭ ਕੁਝ ਇੱਥੇ ਰਹਿ ਜੂ, ਜਦ ਵਾਰੀ ਆ ਜਾਂਦੀ ਇੱਥੋਂ ਸਭ ਕੁਝ ਛੱਡਣਾ ਪੈ ਜੂ।
ਕੋਈ ਸਾਥੀ ਬਣਨਾ ਨਾ ਤੇਰਾ ਬੰਦਿਆ ਅੰਤ ਦਿਹਾੜੇ, ਹਨ ਬੁਰਿਆਂ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ, ਹਨ ਬੁਰਿਆਂ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।